ਇੱਕ ਵਾਰ ਦੀ ਗੱਲ ਆ, ਦੋ ਮਿੱਤਰ ਪਿਆਰੇ ਬੈਠੇ ਗੱਲਾਂ ਕਰਦੇ ਸੀਗੇ ਤੇ ਉਹਨਾਂ ਚੋਂ ਇੱਕ ਕਹਿੰਦਾ ਜੀ, ਕਹਿੰਦਾ ਜਿਹੜਾ ਕਹਿੰਦਾ ਇਹ ਘਰ ਹੈਗਾ, ਕਹਿੰਦਾ ਵੀ ਇਹ ਖੇਤੀ ਕਰਦੇ ਨੇ, ਵੀ ਇਹ ਲੰਬਾ ਚਿਰ ਨਹੀਂ ਇਹਨਾਂ ਤੋਂ ਲੋਟ ਆਉਣਾ ਕੰਮ, ਇਹ ਫੇਲ ਹੋ ਸਕਦੇ ਨੇ। ਉਹ ਕਹਿੰਦਾ ਜੀ ਕਾਹਤੋਂ? ਕਹਿੰਦਾ ਜੀ ਗੱਲ ਐਵੇਂ ਆ ਵੀ ਜਦੋਂ ਇਹਨਾਂ ਕੋਲੇ ਵਾਹਣ ਸੀਗਾ ਠੇਕੇ ਤੇ, ਇਹਨਾਂ ਨੇ ਕਹਿੰਦਾ ਵੀ ਪੂਲੇ ਸੀਗੇ ਇਹਨਾਂ ਦੇ ਖੇਤ 'ਚ, ਕਹਿੰਦਾ ਜਿਹੜਾ ਇਹਨਾਂ ਨੇ ਠੇਕੇ ਤੇ ਲਿਆ ਸੀ ਵਾਹਣ, ਉਹ 'ਚ ਪੂਲੇ ਖੜੇ ਸੀ। ਕਹਿੰਦਾ ਵੀ ਉਹ ਪੂਲੇ ਤਾਂ ਇਹਨਾਂ ਨੇ ਵੱਢਤੇ, ਤੇ ਕਹਿੰਦਾ ਹੁਣ ਆਹ ਚਾਰ ਕੁ ਸਾਲ ਪਹਿਲਾਂ, ਚਾਰ ਸਾਲ ਪਹਿਲਾਂ ਤਾਂ ਵੱਢੇ ਨੇਗੇ, ਤੇ ਕਹਿੰਦਾ ਅੱਜ ਇਹ ਕਹਿੰਦਾ ਪੰਦਰਾਂ ਵੀਹ ਹਜ਼ਾਰ ਦੇ ਪੂਲੇ ਲਿਆ ਕੇ ਕਹਿੰਦਾ ਵੀ ਡੰਗਰਾਂ ਦੇ ਉੱਤੇ ਪਾਈ ਜਾਂਦੇ ਨੇ। ਵੀ ਹੁਣ ਇਹਨਾਂ ਨੂੰ ਜਦੋਂ ਪੁੱਛਿਆ ਵੀ ਤੁਸੀਂ ਉਦੋਂ ਵੱਢੇ ਸੀ, ਹੁਣ ਕੀ ਹੋ ਗਿਆ? ਕਹਿੰਦੇ ਜੀ ਹੁਣ ਸਾਨੂੰ ਐਂ ਲੱਗਿਆ ਵੀ ਪੂਲਿਆਂ ਦੀ ਛੱਤ ਠੰਡੀ ਹੁੰਦੀ ਆ, ਚੰਗੀ ਹੁੰਦੀ ਆ। ਕਹਿੰਦੇ ਉਦੋਂ ਕੀ ਹੋ ਗਿਆ ਸੀ? ਕਹਿੰਦੇ ਜੀ ਉਦੋਂ ਸਾਨੂੰ ਐਂ ਲੱਗਿਆ ਵੀ ਪੂਲੇ ਖੇਤ 'ਚ ਮਾੜੇ ਹੁੰਦੇ ਨੇਗੇ। ਤੇ ਕਹਿੰਦੇ ਵੀ ਇਹ ਜਿਹੜੇ ਕਿਸਾਨ ਨੇਗੇ ਵੀ ਇਹ ਮਤਲਬੀ ਕਿਸਾਨ ਹੋਏ ਪਏ ਨੇ, ਵੀ ਕਿਸਾਨ ਜਿਹੜਾ ਹੁੰਦਾ ਉਹ ਮਤਲਬੀ ਨਹੀਂ ਹੋਣਾ ਚਾਹੀਦਾ। ਤੇ ਇਹ ਹੁਣ ਕਹਿੰਦੇ ਮਤਲਬ ਕੱਢੀ ਜਾਂਦੇ ਨੇਗੇ ਤੇ ਵਾਧਾ ਅੱਗੇ ਦਾ ਸੋਚਦੇ ਨਹੀਂ ਹੈਗੇ ਤੇ ਘਾਟਾ ਖਾ ਸਕਦੇ ਨੇ ਇਹ। ਇਸ ਲਈ ਕਹਿਣ ਦਾ ਭਾਵ ਇਹ ਹੈਗਾ ਵੀ ਖੇਤੀ ਹੈਗੀ, ਇਹ ਚੰਗੀ ਚੀਜ਼ ਹੈਗੀ ਤੇ ਮਨ ਲਾ ਕੇ ਕਰਨੀ ਚਾਹੀਦੀ ਆ, ਐਵੇਂ ਵਹਿਮਾਂ ਭਰਮਾਂ 'ਚ ਪੈ ਕੇ ਖੇਤੀ ਨਹੀਂ ਹੁੰਦੀ ਹੈਗੀ।